ਜੀ ਵੀਡੀਓ ਵੇਖ ਰਹੇ ਆ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਆਸਟ੍ਰੇਲੀਆ 'ਚ ਹੋਇਆ ਚਮਤਕਾਰ, ਕੂਕਾਬੂਰਾ ਵਰਗੇ ਕਈ ਜੰਗਲੀ ਪੰਛੀਆਂ 'ਚ ਮਿਲੇ ਸੈਕਸ ਰਿਵਰਸਲ ਦੇ ਸਬੂਤ, ਵਿਗਿਆਨੀ ਵੀ ਹੈਰਾਨ। ਵਿਗਿਆਨੀਆਂ ਦੁਆਰਾ ਕੀਤੀ ਗਈ ਇੱਕ ਤਾਜ਼ਾ ਖੋਜ ਵਿੱਚ ਜੰਗਲੀ ਪੰਛੀਆਂ ਵਿੱਚ ਲਿੰਗ ਪਰਿਵਰਤਨ ਦੇ ਸਬੂਤ ਮਿਲੇ ਹਨ। ਇਸ ਤੋਂ ਹਰ ਕੋਈ ਹੈਰਾਨ ਹੈ। ਵਿਗਿਆਨੀ ਖੁਦ ਇਹ ਸਮਝਣ ਵਿੱਚ ਅਸਮਰੱਥ ਹਨ ਕਿ ਇਹ ਕਿਵੇਂ ਹੋਇਆ। ਦਰਅਸਲ ਇਹ ਖੋਜ ਆਸਟ੍ਰੇਲੀਆ ਦੇ ਆਸਟ੍ਰੇਲੀਆ ਦੇ ਜੰਗਲੀ ਪੰਛੀਆਂ 'ਤੇ ਕੀਤੀ ਗਈ ਪੰਛੀਆਂ 'ਤੇ ਕੀਤੀ ਗਈ। ਇਸ ਖੋਜ ਵਿੱਚ ਪਾਇਆ ਗਿਆ ਕਿ ਲਗਭਗ ਚਾਰ ਪੁਆਇੰਟ ਅੱਠ ਤੋਂ ਛੇ ਪ੍ਰਤੀਸ਼ਤ ਪੰਛੀਆਂ ਪੰਛੀਆਂ ਵਿੱਚ ਲਿੰਗ ਪਰਿਵਰਤਨ ਹੁੰਦਾ ਹੈ। ਹੈਰਾਨੀ ਵਾਲੀ ਗੱਲ ਇਹ ਹੈ ਕਿ ਉਨ੍ਹਾਂ ਦਾ ਜੈਨੇਟਿਕ ਲਿੰਗ ਉਨ੍ਹਾਂ ਦੇ ਪ੍ਰਜ ਪ੍ਰਜਨਨ ਅੰਗਾਂ ਨਾਲ ਮੇਲ ਨਹੀਂ ਖਾਂਦਾ। ਖੋਜਕਰਤਾਵਾਂ ਨੇ ਕੂਕਾਬੂਰਾ, ਮੈਗਪੀ, ਕ੍ਰੈਸਟਡ ਕਬੂਤਰ ਅਤੇ ਲੋਰੀਕੀਟ ਸਮੇਤ ਪੰਜ ਆਮ ਪ੍ਰਜਾਤੀਆਂ ਦੀ ਖੋਜ ਕੀਤੀ ਅਤੇ ਉਹਨਾਂ ਸਾਰਿਆਂ ਵਿੱਚ ਲਿੰਗ ਤਬਦੀਲੀ ਪਾਈ। ਸਨਸ਼ਾਈਨ ਕੋਸਟ ਯੂਨੀਵਰਸਿਟੀ ਵਿੱਚ ਇਹ ਖੋਜ ਕਰਨ ਵਾਲੇ ਐਸੋਸੀਏਟ ਪ੍ਰੋਫੈਸਰ ਡੋਮਿਨਿਕ ਪੋਟਿਨਵਿਨ ਨੇ ਕਿਹਾ ਕਿ ਖੋਜ ਦੇ ਨਤੀਜੇ ਟੀਮ ਲਈ ਹੈਰਾਨੀਜਨਕ ਹਨ। ਨਤੀਜਾ ਦੇਖ ਕੇ ਸਾਰਿਆਂ ਨੇ ਕਿਹਾ, "ਹੇ ਮੇਰੇ ਰੱਬਾ, ਇਹ ਕਿਵੇਂ ਹੈ?" ਦਿ ਗਾਰਡੀਅਨ ਦੀ ਰਿਪੋਰਟ ਦੇ ਅਨੁਸਾਰ ਪੋਟਵਿਨ ਨੇ ਕਿਹਾ, "ਮੈਂ ਸੋਚ ਰਿਹਾ ਸੀ ਕਿ ਇਹ ਸਹੀ ਹੈ, ਇਸ ਲਈ ਅਸੀਂ ਵਾਰ-ਵਾਰ ਜਾਂਚ ਕੀਤੀ ਤੇ ਫਿਰ ਨਤੀਜਾ ਦੇਖਣ ਤੋਂ ਬਾਅਦ ਅਸੀਂ ਸਿਰਫ਼ ਕਹਿ ਰਹੇ ਹਾਂ, ਹੇ ਮੇਰੇ ਰੱਬਾ, ਇਹ ਕਿਵੇਂ ਹੈ?" ਖਬਰ ਨਾਲ ਅੰਤ ਤੱਕ ਜੁੜੇ ਰਹਿਣ ਲਈ ਧੰਨਵਾਦ।